ਇਹ ਸਾਡੀ ਪਰੰਪਰਾ ਦਾ ਹਿੱਸਾ ਹੈ, ਸੈਮੀਨਾਰ ਕਰਨੇ, ਕੈਂਪ ਲਾਉਣੇ, ਜਿਹਨੂੰ ਅਸੀਂ ਵਿਸਾਰ ਚੁੱਕੇ ਹਾਂ। All India Sikh Student Federation ਕੌਮ ਦੀ ਉਹ ਜਥੇਬੰਦੀ ਸੀ ਜਿਸ ਵਿੱਚੋਂ ਬਹੁਤ ਸਾਰੇ ਬੁਲਾਰੇ ਪੈਦਾ ਹੁੰਦੇ ਸੀ ਤੇ ਉਹ ਬੁਲਾਰੇ ਅੱਗੇ ਜਾ ਕੇ ਸਾਡੇ ਰਾਜਸੀ ਆਗੂ ਬਣਦੇ ਸੀ ਤੇ ਬਹੁਤ ਅੱਛੇ ਜੀਵਨ ਵਾਲੇ ਹੁੰਦੇ ਸੀ। ਉਹ ਕੈਂਪਾਂ ਚੋਂ ਨਿਕਲਦੇ ਸੀ। ਉਹ ਫੈਡਰੇਸ਼ਨਾਂ ਦਾ ਜਿਹੜਾ ਦੀਵਾ ਸੀ ਕਿਵੇਂ ਬੁਝ ਗਿਆ, ਕਿਵੇਂ ਖਤਮ ਹੋ ਗਈਆਂ, ਡਾਕਟਰ ਸੁਖਦਿਆਲ ਸਿੰਘ ਜੀ ਬੈਠੇ ਨੇ, ਇਹ ਦੱਸਣਗੇ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਸਿੱਖ ਕੌਮ ਦੇ ਮੁੱਦਿਆਂ ਨੂੰ ਲੈ ਕੇ, ਸਿੱਖ ਕੌਮ ਦੇ ਨਾਲ ਜੋ ਧੱਕੇਸ਼ਾਹੀਆਂ ਹੋ ਰਹੀਆਂ ਨੇ, ਇਹਨਾਂ ਸਾਰੇ ਮਸਲਿਆਂ ਨੂੰ ਲੈ ਕੇ ਦੋਸਤੋ ਜੱਥੇਦਾਰ giani harpreet singh ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਆਓ ਦੋਸਤੋ, ਉਹਨਾਂ ਨੇ ਕੀ ਕਿਹਾ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਬਿਰਾਜਮਾਨ ਮੇਰੇ ਬਹੁਤ ਹੀ ਸਤਿਕਾਰਯੋਗ ਬਾਬਾ ਅਮੀਰ ਸਿੰਘ ਜੀ, ਮੇਰੀ ਕੌਮ ਦੇ ਵਿਦਵਾਨ ਡਾਕਟਰ ਸੁਖਦਿਆਲ ਸਿੰਘ ਜੀ, ਡਾਕਟਰ ਅਨੁਰਾਗ ਸਿੰਘ ਜੀ, ਚੀਫ ਖਾਲਸਾ ਦੀਵਾਨ ਤੋਂ ਪੁੱਜੇ ਨੇ ਬਾਬਾ ਅਵਤਾਰ ਸਿੰਘ ਜੀ ਤੇ ਆਪ ਸਾਰੇ ਜਿਹੜੇ ਅੱਜ ਇਸ ਸੈਮੀਨਾਰ ਦੇ ਵਿੱਚ ਭਾਗ ਲੈਣ ਵਾਸਤੇ ਆਏ ਹੋ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮ ਦਾ ਹੀਰਾ ਮੈਂ ਕਵਾਂ ਤਾਂ ਕਥਨੀ ਨਹੀਂ ਹੈ, ਸਰਦਾਰ ਪਰਮਜੀਤ ਸਿੰਘ ਖਾਲਸਾ ਬੜੀ ਸੁਲਝੇ ਤੇ ਪੰਥਕ ਦਰਦ ਰੱਖਣ ਵਾਲੇ ਇਨਸਾਨ ਸਨ। ਜਦੋਂ ਵੀ ਲੁਧਿਆਣੇ ਦੇ ਵਿੱਚ ਆਉਣਾ, ਉਹਨਾਂ ਕੋਲ ਰੁਕਣਾ, ਘੰਟਾ ਘੰਟਾ ਦੋ ਦੋ ਘੰਟੇ ਸਰਦਾਰ ਮੇਜਰ ਸਿੰਘ ਵੀ ਨਾਲ ਹੁੰਦੇ ਸੀ, ਬੈਠਣਾ। ਉਹਨਾਂ ਦੇ ਚਨਾਲੇ ਤੋਂ 2-3 ਦਿਨ ਪਹਿਲੋਂ ਵੀ 1.5-2 ਘੰਟਾ ਅਸੀਂ ਇਕੱਠੇ ਬੈਠੇ ਗੱਲਾਂ ਬਾਤਾਂ ਕੀਤੀਆਂ, ਕਾਫੀ ਵਿਚਾਰ ਸਾਂਝੇ ਕੀਤੇ। ਉਹਨਾਂ ਦੀ ਯਾਦ ਦੇ ਵਿੱਚ ਅੱਜ ਅਸੀਂ ਇਹ ਸੈਮੀਨਾਰ ਕਰ ਰਹੇ ਹਾਂ। ਇਹ ਸਾਡੀ ਪਰੰਪਰਾ ਦਾ ਹਿੱਸਾ ਹੈ, ਸੈਮੀਨਾਰ ਕਰਨੇ, ਕੈਂਪ ਲਾਉਣੇ, ਜਿਹਨੂੰ ਅਸੀਂ ਵਿਸਾਰ ਚੁੱਕੇ ਹਾਂ।
All India Sikh Student Federation ਕੌਮ ਦੀ ਉਹ ਜਥੇਬੰਦੀ ਸੀ ਜਿਸ ਵਿੱਚੋਂ ਬਹੁਤ ਸਾਰੇ ਬੁਲਾਰੇ ਪੈਦਾ ਹੁੰਦੇ ਸੀ ਤੇ ਉਹ ਬੁਲਾਰੇ ਅੱਗੇ ਜਾ ਕੇ ਸਾਡੇ ਰਾਜਸੀ ਆਗੂ ਬਣਦੇ ਸੀ ਤੇ ਬਹੁਤ ਅੱਛੇ ਜੀਵਨ ਵਾਲੇ ਹੁੰਦੇ ਸੀ। ਉਹ ਕੈਂਪਾਂ ਚੋਂ ਨਿਕਲਦੇ ਸੀ। ਉਹ ਫੈਡਰੇਸ਼ਨਾਂ ਦਾ ਜਿਹੜਾ ਦੀਵਾ ਸੀ ਕਿਵੇਂ ਬੁਝ ਗਿਆ, ਕਿਵੇਂ ਖਤਮ ਹੋ ਗਈਆਂ, ਡਾਕਟਰ ਸੁਖਦਿਆਲ ਸਿੰਘ ਜੀ ਬੈਠੇ ਨੇ, ਇਹ ਦੱਸਣਗੇ। ਉਹਨਾਂ ਦੀ ਜਗ੍ਹਾ ਦੇ ਉੱਤੇ ਐਸੀਆਂ ਜਥੇਬੰਦੀਆਂ ਆ ਗਈਆਂ ਨੌਜਵਾਨਾਂ ਦੀਆਂ ਪੋਲੀਟੀਕਲ ਖੇਤਰ ਦੇ ਵਿੱਚ, ਜਿਨ੍ਹਾਂ ਨੂੰ ਨਾ ਪੰਥਕ ਪਰੰਪਰਾਵਾਂ ਦੀ ਸਮਝ ਹੈ, ਨਾ ਮਰਿਆਦਾਵਾਂ ਦੀ ਸਮਝ ਹੈ, ਨਾ ਗੁਰਬਾਣੀ ਦੇ ਸਿਧਾਂਤਾਂ ਦਾ ਪਤਾ ਹੈ, ਨਾ ਸਾਡੇ ਤਖਤਾਂ ਦੀ ਮਾਨ ਮਰਿਆਦਾ ਦਾ ਪਤਾ ਹੈ। ਅੱਜ ਮੈਂ ਜਿਸ ਵਿਸ਼ੇ ਤੇ ਗੱਲ ਕਰਨੀ ਹੈ ਉਹ ਬੜਾ ਮਹੱਤਵਪੂਰਨ ਵਿਸ਼ਾ ਹੈ। ਮੈਂ ਬਹੁਤਾ ਲੰਮਾ ਸਮਾਂ ਨਹੀਂ ਲੈਣਾ, ਮੈਂ ਤੀਸਰੇ ਸਮਾਗਮ ਦੇ ਵਿੱਚ ਹਾਜ਼ਰੀ ਭਰ ਰਿਹਾ। ਦੁਨੀਆ ਦੇ ਵਿੱਚ ਅੱਜ ਜਿਹੜੀ ਵਾਰ ਹੋ ਰਹੀ ਹੈ ਨਾ, ਉਹ ਨੈਰੇਟਿਵ ਵਾਰ ਹੋ ਰਹੀ ਹੈ। ਨੈਰੇਟਿਵ ਵਾਰ, ਜਿਹੜੀ ਕੌਮ ਨੂੰ ਦਬਾਉਣਾ ਹੈ, ਜਿਹੜੀ ਕੌਮ ਨੂੰ ਖਤਮ ਕਰਨਾ ਹੈ ਜਾਂ ਜਿਹੜੀ ਕੌਮ ਦੇ ਹੱਕਾਂ ਦੇ ਉੱਤੇ ਡਾਕਾ ਮਾਰਨਾ ਹੈ, ਉਸ ਕੌਮ ਦੇ ਖਿਲਾਫ ਨੈਰੇਟਿਵ ਸਿਰਜੇ ਜਾਂਦੇ ਨੇ। ਜਾਂ ਜਿਹੜੇ ਮੁਲਕ ਨੂੰ ਦਬਾਉਣਾ ਹੈ, ਜਿਹੜੇ ਮੁਲਕ ਦੇ ਸਰੋਤ ਲੁੱਟਣੇ ਆ, ਤਕੜਾ ਮੁਲਕ ਉਸ ਮੁਲਕ ਦੇ ਖਿਲਾਫ ਨੈਰੇਟਿਵ ਸਿਰਜ ਰਿਹਾ, ਬਿਰਤਾਂਤ ਸਿਰਜ ਰਿਹਾ। ਦੁਨੀਆ ਦੇ ਵਿੱਚ ਹੋ ਰਿਹਾ, ਸੰਸਾਰ ਦੇ ਵਿੱਚ ਹੋ ਰਿਹਾ। ਹਮਲਾ ਕਰਨ ਤੋਂ ਪਹਿਲਾਂ ਤਕੜਾ ਮੁਲਕ ਮਾੜੇ ਮੁਲਕ ਦੇ ਪ੍ਰਤੀ ਸੰਸਾਰ ਭਰ ਦੇ ਵਿੱਚ ਨੈਰੇਟਿਵ ਸਿਰਜਦਾ ਹੈ, ਬਿਰਤਾਂਤ ਸਿਰਜਦਾ ਹੈ। ਸਾਡੇ ਖਿਲਾਫ ਵੀ ਬਿਰਤਾਂਤ ਸਿਰਜੇ ਜਾ ਰਹੇ ਨੇ। ਕੈਨੇਡਾ ਵਾਲੀ ਘਟਨਾ ਇਹਦੀ ਪ੍ਰਮੁੱਖ ਉਦਾਹਰਣ ਹੈ। ਕੋਈ ਮੰਦਰ ਤੇ ਹਮਲਾ ਨਹੀਂ ਹੋਇਆ, ਕੁਝ ਨੌਜਵਾਨ ਸੀ, ਉਹ ਕੌਂਸਲੇਟ ਜਿਹੜਾ ਸੀ ਉਹਦਾ ਵਿਰੋਧ ਕਰ ਰਹੇ ਸੀ। ਉਹ ਪਹਿਲਾਂ ਇੱਕ ਗੁਰਦੁਆਰੇ ਗਿਆ, ਉਹਦੇ ਬਾਹਰ ਉਹਨਾਂ ਨੇ ਵਿਰੋਧ ਕੀਤਾ, ਫਿਰ ਦੂਜੇ ਗੁਰਦੁਆਰੇ ਗਿਆ, ਉਹ ਦੂਜੇ ਗੁਰਦੁਆਰੇ ਦੇ ਬਾਹਰ ਵਿਰੋਧ ਕੀਤਾ, ਫਿਰ ਉਹ ਤੀਜਾ ਮੰਦਰ ਦੇ ਸਾਹਮਣੇ ਮੰਦਰ ਦੇ ਵਿੱਚ ਗਿਆ, ਮੰਦਰ ਦੇ ਬਾਹਰ ਵਿਰੋਧ ਕਰਨ ਲੱਗ ਗਏ। ਉੱਥੇ ਮੰਦਰ ਦੇ ਵਿੱਚੋਂ ਕੁਝ ਲੋਕ ਆਏ, ਉਹਨਾਂ ਨਾਲ ਝੜਪ ਹੋਈ ਸੜਕ ਦੇ ਉੱਤੇ ਹੀ, ਰੋਡ ਦੇ ਉੱਤੇ ਹੀ। ਤੇ ਤੁਸੀਂ ਦੇਖੋ ਕਿ ਸਾਡੇ ਖਿਲਾਫ ਇਸ ਹੱਦ ਤੱਕ ਬਿਰਤਾਂਤ ਸਿਰਜਿਆ ਗਿਆ। ਉਸ ਬਿਰਤਾਂਤ ਸਿਰਜਣ ਦੇ ਵਿੱਚ ਪ੍ਰਧਾਨ ਮੰਤਰੀ ਨੇ ਵੀ ਬਣਦਾ ਯੋਗਦਾਨ ਪਾਇਆ। ਜਿਹੜਾ ਸਾਡੇ ਖਿਲਾਫ ਬਿਰਤਾਂਤ ਸਿਰਜਿਆ ਗਿਆ, ਉਹਨੇ ਵੀ ਆਪਣਾ ਬਣਦਾ ਯੋਗਦਾਨ ਜਿਹੜਾ ਸੀ ਉਹ ਪਾਇਆ।
ਕਿਤੇ ਬਿਰਤਾਂਤ ਸਿਰਜਿਆ ਜਾਂਦਾ ਹੈ ਸਾਡੀਆਂ ਮਰਿਆਦਾਵਾਂ ਦੇ ਖਿਲਾਫ, ਕਿਤੇ ਬਿਰਤਾਂਤ ਸਿਰਜਿਆ ਜਾਂਦਾ ਹੈ ਸਾਡੀਆਂ ਸ਼ਾਨਮੱਤੀਆਂ ਪਰੰਪਰਾਵਾਂ ਦੇ ਖਿਲਾਫ, ਕਿਤੇ ਬਿਰਤਾਂਤ ਸਿਰਜੇ ਜਾਂਦੇ ਨੇ ਸਾਡੀ ਪਰਸਨੈਲਿਟੀਜ਼ ਦੇ ਖਿਲਾਫ। ਇਹ ਆਪਣੇ ਆਪ ਨਹੀਂ ਹੋ ਰਿਹਾ, ਬਲਕਿ ਇਹਦੇ ਪਿੱਛੇ ਇੱਕ ਗਹਿਰੀ ਸੋਚੀ ਸਮਝੀ ਸਾਜ਼ਿਸ਼ ਹੈ। ਇਹਦਾ ਹੱਲ ਕੀ ਹੈ? ਅੱਜ ਹਰ ਮਨੁੱਖ ਦੀ, ਖਾਸ ਤੌਰ ਦੇ ਉੱਤੇ ਹਰ ਸਿੱਖ, ਮੈਂ ਸਿੱਖ ਨੌਜਵਾਨ ਦੀ ਗੱਲ ਕਰਦਾ, ਹਰ ਸਿੱਖ ਨੌਜਵਾਨ ਦੀ ਜੇਬ ਦੇ ਵਿੱਚ ਮੋਬਾਈਲ ਹੈ ਔਰ ਹਰ ਸਿੱਖ ਨੌਜਵਾਨ ਜਿਹੜਾ ਹੈ ਉਹ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਹੈ। ਇਹ ਨਹੀਂ ਕਿ ਬਿਰਤਾਂਤ ਪੁਰਾਣੇ ਯੁੱਗਾਂ 'ਚ ਵੀ ਸਿਰਜੇ ਜਾਂਦੇ ਸੀ, ਪਰ ਉਦੋਂ ਵਸੀਲੇ ਬਹੁਤ ਘੱਟ ਹੁੰਦੇ ਸੀ। ਅੱਜ ਸੋਸ਼ਲ ਮੀਡੀਆ ਜਿਹੜਾ ਹੈ ਉਹ ਬਿਰਤਾਂਤ ਸਿਰਜਣ ਦੇ ਵਿੱਚ ਬਹੁਤ ਵੱਡਾ ਜਿਹੜਾ ਹੈ ਸਹਿਯੋਗੀ ਬਣ ਰਿਹਾ, ਤਾਕਤਵਰ ਤਰ੍ਹਾਂ ਦਾ ਬਹੁਤ ਵੱਡਾ ਸਹਿਯੋਗੀ। ਇੱਕ ਮਿੰਟ ਦੇ ਵਿੱਚ ਹੀ ਲਿਖੀ ਪੋਸਟ ਜਿਹੜੀ ਹੈ ਉਹ ਕਿਤੋਂ ਦੀ ਕਿਤੋਂ ਪਹੁੰਚਾ ਦਿੱਤੀ ਜਾਂਦੀ ਔਰ ਸਾਡੇ ਬ੍ਰੇਨ ਦੇ ਵਿੱਚ ਵਾੜ ਦਿੱਤਾ ਜਾਂਦਾ ਹੈ, ਸਾਡੇ ਬ੍ਰੇਨ ਦੇ ਉੱਤੇ ਹਮਲਾ। ਤੇ ਇਹਦਾ ਹੱਲ ਹੈ ਕਿ ਸਾਡਾ ਸਿੱਖ ਨੌਜਵਾਨ ਜਿਹੜਾ ਹਰ ਵਕਤ ਆਪਣੇ ਜੇਬ ਦੇ ਵਿੱਚ ਮੋਬਾਈਲ ਰੱਖਦਾ ਹੈ, ਉਹ ਇੰਨਾ ਸਕਸ਼ਮ ਹੋ ਜਾਏ, ਇਹਨਾਂ ਸੈਮੀਨਾਰਾਂ ਦੇ ਵਿੱਚ, ਇਹਨਾਂ ਕੈਂਪਾਂ ਦੇ ਵਿੱਚ ਜਿਹੜੇ ਸੋਸ਼ਲ ਮੀਡੀਆ ਦੇ ਮਾਹਰ ਸਿੱਖ ਸਕਾਲਰ ਨੇ ਉਹਨਾਂ ਨੂੰ ਵੀ ਲਿਆ ਕੇ ਜਿਹੜਾ ਉਹ ਨੌਜਵਾਨਾਂ ਦੇ ਰੂਬਰੂ ਕੀਤਾ ਜਾਵੇ ਕਿ ਅਸੀਂ ਆਪਣੀਆਂ ਸੰਸਥਾਵਾਂ, ਆਪਣੀਆਂ ਮਰਿਆਦਾਵਾਂ, ਆਪਣੀਆਂ ਪਰੰਪਰਾਵਾਂ ਤੇ ਆਪਣੀ ਪੂਰੀ ਕੌਮ ਦੇ ਖਿਲਾਫ ਜਿਹੜੇ ਸਿਰਜੇ ਜਾ ਰਹੇ ਨੈਰੇਟਿਵ ਨੇ ਉਹਨੂੰ ਕਰੈਕ ਅਸੀਂ ਕਿਸ ਤਰ੍ਹਾਂ ਕਰਨਾ ਹੈਗਾ। ਅਸੀਂ ਉਹ ਕਰੈਕ ਕਰ ਸਕਦੇ ਹਾਂ। ਵੱਡੀ ਗਿਣਤੀ 'ਚ ਸਾਡਾ ਨੌਜਵਾਨ ਜਿਹੜਾ ਹੈ ਉਹ ਇਸ ਨੂੰ ਕਰੈਕ ਕਰਨ ਦੇ ਵਿੱਚ, ਡੈਮੇਜ ਕਰਨ ਦੇ ਵਿੱਚ ਬਹੁਤ ਵੱਡੀ ਆਪਣੀ ਜਿਹੜੀ ਹੈ ਭੂਮਿਕਾ ਅਦਾ ਕਰ ਸਕਦਾ ਹੈ। ਔਰ ਇਹਦੇ ਲਈ ਸਾਨੂੰ ਨੌਜਵਾਨਾਂ ਨੂੰ ਇਹਨਾਂ ਸੈਮੀਨਾਰ ਕੈਂਪਾਂ ਦੇ ਵਿੱਚ ਤਿਆਰ ਕਰਨਾ ਪਏਗਾ, ਕਿਉਂਕਿ ਨੈਰੇਟਿਵ ਦੀ ਲੜਾਈ ਹੈ, ਸੋਸ਼ਲ ਮੀਡੀਆ ਤੇ ਲੜਾਈ ਹੈ। ਤੇ ਜੇ ਅਸੀਂ ਸਾਡੇ ਖਿਲਾਫ ਸਿਰਜੇ ਜਾ ਰਹੇ ਬਿਰਤਾਂਤਾਂ ਨੂੰ ਕਰੈਕ ਕਰਨ ਦੇ ਵਿੱਚ ਨਾਕਾਮਯਾਬ ਰਹੇ ਤੇ ਉਹਨਾਂ ਨੇ ਜਿਵੇਂ ਸਰਦਾਰ ਮੇਜਰ ਸਿੰਘ ਦੱਸ ਕੇ ਗਏ ਆ ਕਿ ਸਾਡੀਆਂ ਇੰਨੀਆਂ ਵੱਡੀਆਂ ਕੁਰਬਾਨੀਆਂ ਜ਼ੀਰੋ ਕਰ ਦਿੱਤੀਆਂ। ਸਾਵਰਕਰ ਜਿਹੜਾ ਮਾਫੀ ਮੰਗ ਕੇ ਭੱਜਿਆ ਉਹ ਹੀਰੋ ਬਣਾ ਦਿੱਤਾ, ਤੇ ਉੱਥੇ ਕਾਲੇ ਪਾਣੀਆਂ ਦੇ ਵਿੱਚ ਜਿੰਨੇ ਸਿੱਖਾਂ ਨੇ ਸ਼ਹੀਦੀਆਂ ਦਿੱਤੀਆਂ ਉਹਨਾਂ ਦੇ ਨਾਮ ਅਲੋਪ ਕਰ ਦਿੱਤੇ ਗਏ। ਕਿਵੇਂ? ਬਿਰਤਾਂਤ ਸਿਰਜ ਕੇ। ਉਹ ਮੀਡੀਆ ਪਲੇਟਫਾਰਮਾਂ ਦੇ ਰਾਹੀਂ ਸਾਵਰਕਰ ਨੂੰ ਹੀਰੋ ਬਣਾਉਣ ਦੇ ਵਿੱਚ ਕਾਮਯਾਬ ਹੋ ਗਏ।
ਅਸੀਂ ਨਹੀਂ ਕਰ ਸਕੇ। ਹੋਰ ਤਾਂ ਹੋਰ, ਸਵਾਮੀ ਦਇਆਨੰਦ ਸਰਸਵਤੀ, ਅੱਜ ਉਹਦੇ ਨਾਂ ਦੇ ਉੱਤੇ ਡੀਏਵੀ ਸਕੂਲ ਕਾਲਜਾਂ ਦੀ ਭਰਮਾਰ ਹੈ, ਤੇ ਉਹਦਾ ਹੰਕਾਰ ਤੋੜਨ ਵਾਲੇ ਗਿਆਨੀ ਦਿੱਤ ਸਿੰਘ, ਅਸੀਂ ਉਹਨੂੰ ਉਭਾਰ ਹੀ ਨਹੀਂ ਸਕੇ, ਉਹਨੂੰ ਪ੍ਰਮੋਟ ਹੀ ਨਹੀਂ ਕਰ ਸਕੇ, ਜਿਹਨੇ ਉਹਨੂੰ ਹਰਾਇਆ ਸੰਵਾਦ ਦੇ ਦੌਰਾਨ। ਉਹ ਅਜੇ ਦੌਰ ਦੇ ਵਿੱਚ ਸਾਧਨ ਸੀਮਤ ਹੁੰਦੇ ਸੀ, ਲੇਕਿਨ ਅੱਜ social media, print media, electronic media ਬੜਾ ਵੱਡਾ ਜਿਹੜਾ ਹੈ ਸਾਧਨ ਬਣ ਰਿਹਾ। ਅਸੀਂ ਇਸ ਮਕਸਦ ਲਈ ਇਕਜੁੱਟਤਾ ਜਿਹੜੀ ਹੈ ਉਹ ਦਿਖਾ ਕੇ ਤੇ ਇਹਨਾਂ ਚੀਜ਼ਾਂ ਨੂੰ ਸਮਝਣ ਦੇ ਲਈ ਅਸੀਂ ਜਿਹੜੇ ਸਾਡੇ ਸਿੱਖ ਸਕਾਲਰ ਵਿਦਵਾਨ ਹੈ, ਇਹਨਾਂ ਵਿਸ਼ਿਆਂ ਦੇ ਮਾਹਰ, ਉਹਨਾਂ ਤੋਂ ਜਿਹੜਾ ਹੈ ਉਹ ਸੇਧ ਲੈਣ ਦੀ ਜ਼ਰੂਰਤ ਜਿਹੜੀ ਹੈ ਜ਼ਰੂਰ ਮਹਿਸੂਸ ਕਰੀਏ, ਜ਼ਰੂਰ, ਕਿਉਂਕਿ ਅੱਜ ਦਾ ਦੌਰ ਜਿਹੜਾ ਹੈ ਉਹ ਮੀਡੀਆ ਦਾ ਦੌਰ ਹੈ। ਇੱਕ ਪਾਕਿਸਤਾਨ ਤੇ ਭਾਰਤ ਦੇ ਦਰਮਿਆਨ ਐਕਸ਼ਨ ਹੋਇਆ ਸੀ, ਜਿਹਦੇ ਵਿੱਚ ਉਹ ਪਾਇਲਟ ਜਿਹੜਾ ਹੈ ਉਹ ਫੜਿਆ ਗਿਆ ਸੀ, ਪਾਕਿਸਤਾਨ ਸਰਕਾਰ ਨੇ ਫੜ ਲਿਆ ਸੀ ਉਹਨੂੰ, ਬਾਅਦ ਵਿੱਚ ਛੱਡਿਆ ਸੀ। ਉਹਦੇ ਉੱਤੇ ਇੱਕ ਵੈਬ ਸੀਰੀਜ਼ ਬਣੀ ਹੈ, ਮੈਂ ਉਹਦਾ ਇੱਕ ਛੋਟਾ ਜਿਹਾ ਕਲਿੱਪ ਦੇਖਿਆ। ਕੋਈ ਜਾਣਕਾਰੀ ਦੇ ਰਿਹਾ ਸੀ ਵਿਦਵਾਨ, ਕੋਈ ਪੱਤਰਕਾਰ ਜਾਣਕਾਰੀ ਦੇ ਰਿਹਾ ਸੀ ਉਸ ਕਲਿੱਪ ਦੇ ਰਾਹੀਂ, ਉਸ ਸਾਰੀ ਵੈਬ ਸੀਰੀਜ਼ ਦੇ ਉੱਤੇ। ਉਹ ਕਹਿੰਦਾ ਕਿ ਉਸ ਵਕਤ ਜਦੋਂ ਇਹਨਾਂ ਨੇ ਸਟ੍ਰਾਈਕ ਕੀਤੀ ਹੈ, ਉਸ ਵਕਤ ਸੋਸ਼ਲ ਮੀਡੀਆ ਦੇ ਵੱਡੇ ਵੱਡੇ ਜਿਹੜੇ ਮਾਹਰ ਸੀ ਨਾ, ਜਿਹੜੇ ਜਿਨ੍ਹਾਂ ਦੇ ਫਾਲੋਅਰਸ ਬਹੁਤ ਸੀ, ਉਹਨਾਂ ਦੀਆਂ ਵੀ ਦੋਨਾਂ ਕੰਟਰੀਆਂ ਦੀਆਂ ਸਰਕਾਰਾਂ ਨੇ ਸਹਾਇਤਾ ਲਈਆਂ ਨੈਰੇਟਿਵ ਬਣਾਉਣ ਦੇ ਵਿੱਚ। ਕਾਲਜਾਂ ਦੀਆਂ ਲੜਕੀਆਂ ਦੇ ਬੁਰਕੇ ਪਵਾ ਕੇ ਤੇ ਉਹਨਾਂ ਤੋਂ ਇਹ ਅਖਵਾਇਆ ਗਿਆ ਕਿ ਇਸ ਪਾਇਲਟ ਨੂੰ ਛੱਡਣਾ ਚਾਹੀਦਾ ਹੈ। ਜਦ ਤੇ ਦੱਸਿਆ ਗਿਆ ਕਿ ਪਾਕਿਸਤਾਨ ਦੇ ਵਿੱਚ ਇਸ ਤਰ੍ਹਾਂ ਦੀ ਆਵਾਜ਼ ਉੱਠ ਰਹੀ ਹੈ, ਇਸ ਤਰ੍ਹਾਂ ਦਾ ਰੌਲਾ ਪੈ ਰਿਹਾ, ਜਦ ਕਿ ਉਹ ਭਾਰਤ ਦੇ ਵਿੱਚ ਹੀ ਕਿਸੇ ਕਾਲਜ ਦੀਆਂ ਲੜਕੀਆਂ ਸੀ। ਦਬਾਅ ਬਣਾਉਣ ਵਾਸਤੇ ਵੀ ਤੁਹਾਡੇ ਲੋਕ ਜਿਹੜੇ ਆ ਵਿਰੋਧ ਹੋ ਰਹੇ ਆ ਇਸ ਨੂੰ ਛੱਡਣ ਲਈ। ਲੜਕੀਆਂ ਤੋਂ, ਕਾਲਜ ਦੀਆਂ ਲੜਕੀਆਂ ਤੋਂ ਬੁਰਕੇ ਪਵਾ ਕੇ ਸਟੇਟਮੈਂਟਾਂ ਜਿਹੜੀਆਂ ਉਹਨਾਂ ਦੇ ਬਿਆਨ ਜਿਹੜੇ ਆ ਉਹ ਰਿਕਾਰਡ ਕੀਤੇ ਕਿ ਸਾਡੀ ਸਰਕਾਰ ਨੂੰ ਛੱਡਣਾ ਚਾਹੀਦਾ ਹੈ। ਸਾਡੀ ਸਰਕਾਰ ਨੂੰ ਮਤਲਬ ਪਾਕਿਸਤਾਨ ਸਰਕਾਰ ਨੂੰ। ਦੋਨਾਂ ਮੁਲਕਾਂ ਦੇ ਹਾਲਾਤ ਖਰਾਬ ਹੋ ਜਾਣਗੇ, ਦੁਨੀਆ ਖਤਮ ਹੋ ਜਾਊਗੀ, ਜੰਗ ਲੱਗ ਜਾਊਗੀ, ਉਹ ਹੋ ਜਾਊਗਾ, ਵਾਹ ਹੋ ਜਾਊਗਾ। ਮਤਲਬ ਔਰ ਉਧਰੋਂ ਉਹਨਾਂ ਨੇ ਵੀ ਮੀਡੀਆ ਹਾਊਸ ਦੇ ਵੱਡੇ ਵੱਡੇ ਜਿਹੜੇ ਹੈ ਚਿਹਰੇ, ਉਹਨਾਂ ਨੂੰ ਇਸਤੇਮਾਲ ਕੀਤਾ ਗਿਆ ਦੋਨਾਂ ਮੁਲਕਾਂ ਦੀਆਂ ਸਰਕਾਰਾਂ ਨੇ, ਔਰ ਸੋਸ਼ਲ ਮੀਡੀਆ ਪਲੇਟਫਾਰਮਾਂ ਦਾ ਇਸਤੇਮਾਲ ਕੀਤਾ ਦੋਨਾਂ ਮੁਲਕਾਂ ਦੀਆਂ ਸਰਕਾਰਾਂ ਨੇ। ਜੰਗ ਨਹੀਂ ਲੜਨੀ ਪਈ।
ਔਰ ਨੈਟੋ ਵਾਰ ਦੇ ਨਾਲ ਹੀ ਜਿਹੜਾ ਹੈ ਇੱਕ ਦੂਸਰੇ ਨੂੰ ਮਾਤ ਦੇਣ ਦਾ ਯਤਨ ਕਰਦੇ ਨਜ਼ਰ ਆਉਂਦੇ। ਇਹ ਅੱਜ ਸਿਸਟਮ ਜਿਹੜਾ ਉਹ ਚੱਲ ਰਿਹਾ ਹੈ। ਸੋ ਸਾਨੂੰ ਇਸ ਪਾਸੇ ਜਿਹੜਾ ਬਹੁਤ ਧਿਆਨ ਦੇਣ ਦੀ ਲੋੜ ਹੈ। ਮੈਂ ਕਿਉਂਕਿ ਮੇਰੇ ਬਹੁਤ ਹੀ ਸਤਿਕਾਰਯੋਗ ਬੈਠੇ ਨੇ ਸਰਦਾਰ ਸੁਖਦਿਆਲ ਸਿੰਘ ਜੀ, ਡਾਕਟਰ ਅਨੁਰਾਗ ਸਿੰਘ ਜੀ, ਅੱਛੇ ਵਿਦਵਾਨ ਨੇ, ਬੁਲਾਰੇ ਨੇ। ਮੇਰੀਆਂ ਕੁਝ ਮਜਬੂਰੀਆਂ ਨੇ, ਕਿਉਂਕਿ ਜਿਵੇਂ ਤੁਸੀਂ ਸਿੱਖ ਭਰਾ ਹੋ, ਅੱਗੇ ਜਿਨ੍ਹਾਂ ਨੇ ਪ੍ਰੋਗਰਾਮ ਰੱਖੇ ਨੇ ਉਹ ਵੀ ਸਾਡੇ ਸਿੱਖ ਹੈ ਔਰ ਉਹਨਾਂ ਨੇ ਵੀ ਪ੍ਰਬੰਧ ਕੀਤੇ ਹੁੰਦੇ ਆ, ਤੇ ਫਿਰ ਮਹਿਸੂਸ ਕਰਦਾ ਅਗਲਾ ਕਹਿੰਦਾ। ਤੇ ਮੈਂ ਆਪ ਜੀ ਤੋਂ ਮੈਂ ਮਾਫੀ ਮੰਗਦਾ ਇਸ ਗੱਲ ਦੀ ਹੱਥ ਜੋੜ ਕੇ ਕਿ ਕਿਉਂਕਿ ਮੈਂ ਤਾਂ ਸਰਦਾਰ ਮੇਜਰ ਸਿੰਘ ਜੀ ਹੋਣੀ ਆਏ ਸੀ ਮੇਰੇ ਕੋਲ ਜਦੋਂ ਅਸੀਂ ਸਾਰਾ ਪ੍ਰੋਗਰਾਮ ਬਣਾਇਆ ਸੀ, ਉਸ 2 ਘੰਟੇ ਅਸੀਂ 3 ਘੰਟੇ ਦਮਦਮਾ ਸਾਹਿਬ ਦੀ ਧਰਤੀ ਤੇ ਬੈਠੇ ਸੀ। ਜਦੋਂ ਮੇਰੇ ਕੋਲ ਸਮਾਂ ਹੁੰਦਾ ਮੈਂ ਇੱਥੇ ਵੀ ਇਹਨਾਂ ਕੋਲੇ ਸਰਦਾਰ ਪਰਮਜੀਤ ਸਿੰਘ ਕੋਲੇ ਆਉਂਦਾ ਰਿਹਾ ਔਰ ਅਸੀਂ 2-2 ਘੰਟੇ ਬੈਠੇ ਰਹਿੰਦੇ ਹਾਂ, 3-3 ਘੰਟੇ ਵੀ ਬੈਠੇ ਰਹਿੰਦੇ ਹਾਂ, ਪਰ ਕਈ ਵਾਰੀ ਸਮਾਂ ਇਸ ਤਰ੍ਹਾਂ ਦਾ ਹੁੰਦਾ ਕਿ ਰੁਕਣਾ ਅਸੰਭਵ ਹੁੰਦਾ। ਮੈਂ ਸਰਦਾਰ ਮੇਜਰ ਸਿੰਘ ਜੀ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਜਿੰਨਾ ਚਿਰ ਇਸ ਸੇਵਾ ਦੇ ਵਿੱਚ ਹੈ ਓਨਾ ਚਿਰ ਹੀ ਨਹੀਂ, ਇਸ ਸੇਵਾ ਤੋਂ ਬਾਅਦ ਵੀ ਇਹ ਇਹਨਾਂ ਦਾ ਸਾਥ, ਤੁਹਾਡੇ ਨੌਜਵਾਨਾਂ ਦਾ ਸਾਥ ਮੈਂ ਹਮੇਸ਼ਾ ਦਿੰਦਾ ਰਹੂੰਗਾ।
ਸਤਿ ਸ੍ਰੀ ਅਕਾਲ।
ਇੱਕ ਗੱਲ ਮੈਂ ਕਹਿ ਕੇ ਸਮਾਪਤੀ ਕਰਨਾ ਹੈ ਕਿ ਦੁਸ਼ਮਣ ਨਾਲ ਅਸੀਂ ਇਕੱਠੇ ਹੋ ਕੇ ਲੜ ਸਕਦੇ ਹਾਂ, ਪਰ ਜਦੋਂ ਸਾਹਮਣੇ ਸਾਡੇ ਆਪਦੇ ਆ ਜਾਣ ਉਦੋਂ ਬਹੁਤ ਔਖਾ ਹੁੰਦਾ ਹੈ, ਬਹੁਤ ਔਖਾ, ਬੜੀਆਂ ਦਰਦਨਾਕ ਤੇ ਪੀੜਾਵਾਂ ਜਿਹੜੀਆਂ ਉਹ ਸਹਿਣ ਕਰਨੀਆਂ ਪੈਂਦੀਆਂ। ਜੇ ਦੂਜਾ ਕੋਈ ਹੋਵੇ ਫਿਰ ਕੋਈ ਪਰਵਾਹ ਨਹੀਂ ਹੈ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਦੋਸਤੋ ਜੋ ਸਿੱਖ ਕੌਮ ਦੇ ਮੁੱਦਿਆਂ ਨੂੰ ਲੈ ਕੇ, ਜੋ ਸਿੱਖ ਕੌਮ ਦੇ ਨਾਲ ਪਿਛਲੇ ਲੰਬੇ ਸਮੇਂ ਤੋਂ ਜੋ ਧੱਕੇਸ਼ਾਹੀ ਹੋ ਰਹੀ ਹੈ, ਇਸ ਮਸਲੇ ਨੂੰ ਲੈ ਕੇ ਦੋਸਤੋ ਜੋ ਵੀ ਉਹਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।